ਸਭ ਤੋਂ ਪਹਿਲਾਂ ਆਪਾਂ ਮੇਥਿਆਂ ਨੂੰ ਤੋੜਾਂਗੇ, ਇਹਨਾਂ ਦੇ ਪੱਤੇ ਪੱਤੇ ਤੋੜ ਲਵਾਂਗੇ। ਥੋੜ੍ਹੀ ਜਿਹੀ ਮਿਹਨਤ ਤਾਂ ਲੱਗਦੀ ਹੈ, ਪਰ ਉਨੀ ਵਧੀਆ ਬਣਦੀ ਹੈ ਸਬਜ਼ੀ ਜਿੰਨੀ ਆਪਾਂ ਇਹ 'ਤੇ ਮਿਹਨਤ ਕਰਦੇ ਹਾਂ। ਆਪਾਂ ਇਸ ਤਰ੍ਹਾਂ ਤੋੜ ਕੇ ਸਾਰੇ ਮੇਥੇ ਰੈਡੀ ਕਰ ਲੈਣੇ ਆ। ਹੁਣ ਆਪਾਂ ਇਹਨਾਂ ਨੂੰ ਦੋ ਤਿੰਨ ਵਾਰੀ ਧੋ ਕੇ ਫਿਰ ਕਿਸੇ ਜਾਲੀ 'ਚ ਪਾ ਕੇ ਰੱਖ ਦੇਵਾਂਗੇ। ਦੋ ਤਿੰਨ ਘੰਟੇ ਆਪਾਂ ਉਹਦੇ ਵਿੱਚ ਜਾਲੀ 'ਚ ਰੱਖਾਂਗੇ ਤਾਂ ਜੋ ਇਹਨਾਂ ਦਾ ਐਕਸਟਰਾ ਪਾਣੀ ਨਿਕਲ ਜਾਵੇ। ਹੁਣ ਆਪਾਂ ਆਪਣੇ ਪਿਆਜ਼, ਹਰੀਆਂ ਮਿਰਚਾਂ ਅਤੇ ਲਸਣ ਰੈਡੀ ਕਰ ਲੈਣਾ। ਲਸਣ ਨੂੰ ਆਪਾਂ ਬਰੀਕ ਬਰੀਕ ਕੱਟ ਲਿਆ ਵਾ। ਹੁਣ ਆਪਾਂ ਤੜਕਾ ਵੀ ਰੈਡੀ ਕਰਾਂਗੇ। ਹੁਣ ਆਪਣੇ ਜਿਹੜੇ ਆਪਾਂ ਮੇਥੇ, ਉਹਨਾਂ ਨੂੰ ਦੋ ਤਿੰਨ ਘੰਟੇ ਹੋ ਗਏ ਆ, ਪਾਣੀ ਬਿਲਕੁਲ ਨਿਕਲ ਚੁੱਕਿਆ, ਇਹਨਾਂ ਨੂੰ ਬਰੀਕ ਬਰੀਕ ਕੱਟ ਲੈਣਾ ਵਾ। ਇਹ ਵੀ ਆਪਾਂ ਰੈਡੀ ਕਰਕੇ ਰੱਖ ਲਵਾਂਗੇ। ਤੁਸੀਂ ਚਾਹੋ ਤਾਂ ਮਸ਼ੀਨ ਵਿੱਚ ਵੀ ਕੱਟ ਸਕਦੇ ਹੋ, ਪਰ ਮੈਂ ਤੁਹਾਨੂੰ ਅੱਜ ਹੱਥ ਨਾਲ ਕੱਟ ਕੇ ਦਿਖਾ ਰਹੀ ਹਾਂ, ਕਿਉਂਕਿ ਮੇਥੇ ਥੋੜ੍ਹੇ ਹੁੰਦੇ, ਆਪਾਂ ਥੋੜ੍ਹੀ ਦੇਰ 'ਚ ਕੱਟੇ ਜਾਂਦੇ ਆ। ਇਸ ਤਰ੍ਹਾਂ ਆਪਾਂ ਸਾਰੇ ਮੇਥੇ ਕੱਟ ਕੇ ਰੈਡੀ ਕਰ ਲੈਣੇ ਆ। ਮੇਥੇ ਆਪਣੇ ਕੱਟ ਚੁੱਕੇ ਆ ਸਾਰੇ। ਹੁਣ ਆਪਾਂ ਤੜਕਾ ਲਗਾਵਾਂਗੇ। ਆਪਾਂ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਪਾਈ ਆ। ਚੰਗੀ ਤਰ੍ਹਾਂ ਇਹਨੂੰ ਗਰਮ ਕਰਕੇ ਫਿਰ ਥੋੜ੍ਹਾ ਠੰਡਾ ਕਰਕੇ ਫਿਰ ਇਹਦੇ ਵਿੱਚ ਲਸਣ ਪਾਇਆ, ਤਾਂ ਜੋ ਆਪਣਾ ਲਸਣ ਸੜ ਨਾ ਜਾਵੇ। ਹੁਣ ਆਪਾਂ ਗੋਲਡਨ ਬਰਾਊਨ ਕਰ ਲੈਣਾ ਲਸਣ ਨੂੰ ਅਤੇ ਇੱਕ ਚਮਚ ਇਹਦੇ ਵਿੱਚ ਜੀਰਾ ਐਡ ਕਰਤਾ। ਹੁਣ ਆਪਾਂ ਪਿਆਜ਼ ਅਤੇ ਹਰੀਆਂ ਮਿਰਚਾਂ ਦੇ ਜਿਹੜੇ ਕੱਟ ਕੇ ਰੱਖੀਆਂ ਸੀ ਚੋਪਰ 'ਚ, ਉਹ ਪਾਤੀਆਂ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਆਪਣੇ ਪਿਆਜ਼ਾਂ ਨੂੰ। ਪਿਆਜ਼ ਆਪਣੇ ਭੁੱਜ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ ਜਿੰਜਰ ਪੇਸਟ ਅੱਧਾ ਚਮਚ ਪਾਵਾਂਗੇ ਅਤੇ ਇਹਨੂੰ ਵੀ ਆਪਾਂ ਭੁੰਨ ਲੈਣਾ ਚੰਗੀ ਤਰ੍ਹਾਂ। ਹੁਣ ਆਪਾਂ ਇਹ 'ਚ ਡੇਢ ਚਮਚ ਨਮਕ ਦਾ ਪਾਉਣਾ, ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਅੱਧਾ ਚਮਚ ਲਾਲ ਮਿਰਚ ਪਾਊਡਰ, ਅੱਧਾ ਚਮਚ ਹਲਦੀ ਦਾ ਅਤੇ ਅੱਧਾ ਚਮਚ ਧਨੀਆ ਪਾਊਡਰ। ਸਾਰੀਆਂ ਚੀਜ਼ਾਂ ਪਾ ਕੇ ਆਪਾਂ ਇਹਨਾਂ ਨੂੰ ਮਿਕਸ ਕਰਾਂਗੇ, ਥੋੜ੍ਹੀ ਦੇਰ ਪਕਾਵਾਂਗੇ। ਹੁਣ ਆਪਾਂ ਇਹਦੇ ਵਿੱਚ ਕੱਟੇ ਹੋਏ ਆਪਣੇ ਆਲੂ ਐਡ ਕਰ ਦਾਂਗੇ ਅਤੇ ਇਹਨਾਂ ਨੂੰ ਮਿਕਸ ਕਰ ਦਾਂਗੇ।
ਪਾਣੀ ਆਪਾਂ ਇਹਦੇ ਵਿੱਚ ਬਿਲਕੁਲ ਯੂਜ਼ ਨਹੀਂ ਕਰਨਾ। ਆਲੂ ਹੁਣ ਆਪਾਂ ਇਸ ਤਰ੍ਹਾਂ ਢੱਕ ਕੇ ਸਲੋ ਗੈਸ 'ਤੇ ਪਕਾਵਾਂਗੇ ਅਤੇ ਵਿੱਚ ਵਿੱਚ ਆਪਾਂ ਹਿਲਾਉਂਦੇ ਰਹਾਂਗੇ। ਆਪਣੇ ਆਲੂਆਂ ਦਾ ਕਲਰ ਬਹੁਤ ਵਧੀਆ ਆਇਆ ਵਾ। ਜੇਕਰ ਮੇਰੀ ਰੈਸਪੀ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦੇਣਾ। ਆਪਣੇ ਫਿਫਟੀ ਪਰਸੈਂਟ ਆਲੂ ਹੋ ਚੁੱਕੇ ਆ, ਹੁਣ ਆਪਾਂ ਇਹਦੇ ਵਿੱਚ ਮੇਥੇ ਵੀ ਐਡ ਕਰ ਦਾਂਗੇ। ਸਾਰੇ ਮੇਥੇ ਆਪਾਂ ਪਾ ਲਏ ਆ ਅਤੇ ਇਹਨਾਂ ਨੂੰ ਹੌਲੀ ਹੌਲੀ ਮਿਕਸ ਕਰ ਦਾਂਗਾ ਆਲੂਆਂ 'ਚ। ਤੁਸੀਂ ਚਾਹੋ ਤਾਂ ਥੋੜ੍ਹੇ ਥੋੜ੍ਹੇ ਪਾ ਕੇ ਐਡ ਕਰ ਸਕਦੇ ਹੋ। ਆਪਣੇ ਆਲੂ ਮਿਕਸ ਹੋ ਚੁੱਕੇ ਆ। ਹੁਣ ਆਪਾਂ ਇਹਨਾਂ ਨੂੰ ਥੋੜ੍ਹੀ ਦੇਰ ਇਸ ਤਰ੍ਹਾਂ ਬਿਨਾਂ ਢੱਕੇ ਇਸ ਤਰ੍ਹਾਂ ਹੀ ਪਕਾਵਾਂਗੇ ਤੇਜ਼ ਗੈਸ 'ਤੇ। ਮੇਥੇ ਆਪਣੇ ਬਿਲਕੁਲ ਬੈਠ ਗਏ ਨੇ ਨੀਚੇ। ਹੁਣ ਹੁਣ ਇਹਨਾਂ ਨੂੰ ਥੋੜ੍ਹੀ ਦੇਰ ਢੱਕ ਕੇ ਪਕਾ ਲਾਂਗੇ। ਪਾਣੀ ਬਿਲਕੁਲ ਖਤਮ ਹੋ ਚੁੱਕਿਆ ਵਾ। ਹੁਣ ਆਪਾਂ ਇਹਨਾਂ ਨੂੰ ਢੱਕ ਕੇ ਪਕਾ ਲੈਣਾ ਵਾ ਸਲੋ ਗੈਸ 'ਤੇ। ਵਿੱਚ ਵਿੱਚ ਆਪਾਂ ਹਿਲਾਉਂਦੇ ਵੀ ਰਹਿਣਾ ਵਾ। ਜੇਕਰ ਮੇਰੀ ਇਸ ਰੈਸਪੀ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਮੇਥੇ ਆਪਣੇ ਬਹੁਤ ਵਧੀਆ ਰੈਡੀ ਹੋ ਚੁੱਕੇ ਨੇ। ਬਿਲਕੁਲ ਪਾਣੀ ਖਤਮ ਹੋ ਚੁੱਕਿਆ ਅਤੇ ਆਲੂ ਵੀ ਪੱਕ ਚੁੱਕੇ ਨੇ। ਹੁਣ ਆਪਣੇ ਆਲੂ ਮੇਥਿਆਂ ਦੀ ਸਬਜ਼ੀ ਰੈਡੀ ਆ। ਤੁਸੀਂ ਹੁਣ ਇਸ ਸਬਜ਼ੀ ਨੂੰ ਇੰਜੋਏ ਕਰ ਸਕਦੇ ਹੋ। ਸਬਜ਼ੀ ਆਪਣੀ ਰੈਡੀ ਆ। ਤੁਸੀਂ ਚਾਹੋ ਤਾਂ ਇਹਨੂੰ ਮੱਕੀ ਦੀ ਰੋਟੀ ਨਾਲ ਵੀ ਖਾ ਸਕਦੇ ਹੋ, ਬਹੁਤ ਵਧੀਆ ਲੱਗਦੀ ਆ। Thanks for watching.